ਸਾਡੇ ਪੰਜਾਬ ਤੋਂ ਮੁਹਤਾਜ ਮੰਦਰ ਤੋਂ ਉਹ ਆਪਣੇ ਸਾਥੀਆਂ ਨਾਲ ਲਵ ਜੀ ਮੰਦਰ ਵਾਲੇ ਸ਼ਾਦੇ ਮੰਦਰ ਤੋਂ, ਸ਼ਾਮ ਲਾਲ ਜੀ ਸ਼ਾਮ ਮੰਦਰ ਜਰੀਬਗੜ੍ਹ ਤੋਂ, ਜਿਹੜੇ ਸਾਥੀ ਪਹੁੰਚੇ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਆਓ ਜੀ।
ਹੁੰਦੀ ਆ ਤੇ ਕੀ ਪ੍ਰੋਗਰਾਮ ਹੈ?
ਜੀ ਜੈ ਭੀਮ, ਜੈ ਭਾਰਤ। ਸੋ ਕਾਫੀ ਦਿਨਾਂ ਤੋਂ ਇੱਕ ਵਿਵਾਦ ਜਿਹੜਾ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਕਿ ਵਾਲਮੀਕੀ ਤੀਰਥ ਦੇ ਵਿੱਚ ਝੰਡੇ ਨੂੰ ਲੈ ਕੇ ਚੱਲਦਾ ਪਿਆ ਸੀ, ਤੇ ਔਰ ਅਸੀਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਜਿੰਨੀਆਂ ਵੀ ਆ, ਸਾਰੀਆਂ ਇਕੱਠੀਆਂ ਹੋਈਆਂ ਸੀ। ਉਹਦੇ ਉੱਤੇ ਗੱਲ ਕੀਤੀ ਸੀ ਕਿ ਆਪਾਂ ਜਿਹੜਾ ਵੀ ਉੱਥੇ ਕੋਈ ਝੰਡਾ ਚੜਾਉਣਾ, ਉਹ ਰਲ ਮਿਲ ਕੇ ਚੜਾਇਆ ਜਾਵੇ ਔਰ ਸਹਿਮਤੀ ਨਾਲ ਚੜਾਇਆ ਜਾਵੇ। ਔਰ ਕੁਝ ਹੀ ਇਹ ਸਾਡੇ ਹੀ ਭੈਣ ਭਰਾ ਵਾ ਜਿਨ੍ਹਾਂ ਨੇ ਕੀ ਨਾਮ ਲੈਂਦੇ ਉੱਥੇ ਸੰਤਾਂ ਨੂੰ ਨਾਲ ਲੈ ਕੇ ਤੇ ਉੱਥੇ ਝੰਡਾ ਜਿਹੜਾ ਵਾ ਵਾਲਮੀਕੀ ਤੀਰਥ ਦੇ ਉੱਤੇ ਚੜਾਇਆ ਵਾ। ਤੇ ਅਸੀਂ ਚਾਹੁੰਦੇ ਹਾਂ ਕਿ ਝੰਡੇ ਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਆਪੱਤੀ ਨਹੀਂ ਸੀ, ਮਗਰ ਸਹਿਮਤੀ ਨਾਲ, ਹਰ ਇੱਕ ਚੀਜ਼ ਸਹਿਮਤੀ ਨਾਲ ਹੁੰਦੀ ਆ। ਤੇ ਅੱਜ ਇਹਨਾਂ ਨੇ ਮਤਲਬ ਕਿ ਉਸ ਸਹਿਮਤੀ ਨੂੰ ਜਿਹੜਾ ਵਾ ਤੋੜਿਆ ਵਾ ਔਰ ਦੂਸਰੇ ਵੀ ਧਾਰਮਿਕ ਜਥੇਬੰਦੀਆਂ ਦਾ ਇਹਨਾਂ ਨੇ ਸਹਿਯੋਗ ਨਹੀਂ ਲਿੱਤਾ ਨਾਲ ਔਰ ਆਪਣੀ ਹੀ ਮਨਮਰਜ਼ੀ ਇਹਨਾਂ ਨੇ ਕੀਤੀ ਸੀ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਜ- ਮਤਲਬ
ਪ੍ਰਧਾਨ ਜੀ, ਪ੍ਰਸ਼ਾਸਨ ਨੂੰ ਕਿੱਦਾਂ ਦੇਖਦੇ? ਇੱਕ ਪਾਸੇ ਪ੍ਰਸ਼ਾਸਨ ਨੇ ਤੁਹਾਨੂੰ ਨਜ਼ਰਬੰਦ ਕੀਤਾ, ਦੂਸਰੇ ਪਾਸੇ ਝੰਡਾ ਚੜ੍ਹਾਉਣ ਦੀ ਪੂਰੀ ਕੋਸ਼ਿਸ਼ ਹੈ।
ਮੈਂ ਇਹੋ ਤੇ ਦੱਸਿਆ ਜੇ, ਪਰਸੋਂ ਸਾਨੂੰ ਜਿਹੜਾ ਬੁਲਾ ਕੇ ਪ੍ਰਸ਼ਾਸਨ ਨੇ ਸਾਨੂੰ ਬਾਹਰ ਛੱਡਿਆ ਤੇ ਇਹਨਾਂ ਨੇ ਕਿਹਾ ਕਿ ਆਪਸ ਚ ਸ- ਸਾਰਾ ਸਮਾਜ ਇਕੱਠਾ ਬਹੇਗਾ ਤੇ ਔਰ ਸਹਿਮਤੀ ਦੇ ਨਾਲ ਇਹ ਝੰਡਾ ਚੜਾਇਆ ਜਾਏਗਾ। ਸਾਨੂੰ ਇੱਕ ਹਿਸਾਬ ਦਾ ਨਜ਼ਰਬੰਦ ਕਰਕੇ ਇਹਨਾਂ ਨੇ ਕਮਿਊਨਿਟੀ ਹਾਲ ਦੇ ਵਿੱਚ ਤੇ ਉੱਥੇ ਸਾਨੂੰ ਨਜ਼ਰਬੰਦ ਕਰਕੇ ਤੇ ਪਿੱਛੋਂ ਇਹਨਾਂ ਨੇ ਨਾਲ ਹੋ ਕੇ ਤੇ ਪ੍ਰਸ਼ਾਸਨ ਦੀ ਰਲੀ ਮਿਲੀ ਭੁਗਤੀ ਦੇ ਨਾਲ ਇਹ ਝ- ਝੰਡਾ ਚੜਾਇਆ ਗਿਆ।
ਹੁਣ ਤੁਹਾਡੀ ਮੰਗ ਕੀ ਹੈਗੀ ਹੈ? ਝੰਡਾ ਚੇਂਜ ਕੀਤਾ ਜਾਏਗਾ ਕਿ ਬੇਅਦਬੀ ਦੀ ਮੰਗ ਕੀ ਤੁਹਾਡੀ?
ਦੇਖੋ ਜੀ, ਬੇਅਦਬੀ ਦੇ ਉਹਦੇ ਵਿੱਚ ਕੁਝ ਹੋਈ ਵੀ ਆ, ਉਹ ਸਾਫ਼ ਸੋਸ਼ਲ ਮੀਡੀਆ ਦੇ ਵਿੱਚ ਵੀ ਨਜ਼ਰ ਆਉਂਦਾ ਪਿਆ ਵਾ। ਤਾਂ ਅਸੀਂ ਕਹਿੰਦੇ ਆ ਕਿ ਜੋ ਵੀ ਗੱਲ ਆ, ਸਾਰੇ ਸਮਾਜ ਨੂੰ ਇਕੱਠਿਆਂ ਕਰਕੇ ਫਿਰ ਉਹਦਾ ਫੈਸਲਾ ਲਿੱਤਾ ਜਾਵੇ। ਜੋ ਸਮਾਜ ਫੈਸਲਾ ਲਏਗਾ, ਉਹ ਸਾਨੂੰ ਕਬੂਲ ਹੋਏਗਾ।
ਪ੍ਰਧਾਨ, ਅੱਜ ਭੰਡਾਰੀ ਪੁਲ ਬੰਦ ਕੀਤਾ ਗਿਆ ਜੀ ਕੱਲਾ ਕਿ
ਅੱਜ ਭੰਡਾਰੀ ਪੁੱਲ ਆ ਜੀ, ਕੱਲ ਨੂੰ ਹੌਲੀ ਹੌਲੀ ਕੀ ਨਾਲੇ ਦੇ ਪੂਰੇ ਪੰਜਾਬ ਦੇ ਵਿੱਚ, ਪੂਰੇ ਰਾਸ਼ਟਰ ਦੇ ਵਿੱਚ ਇਹਦਾ ਜਿਹੜਾ ਵਾ ਰੌਲਾ ਉਹ ਪੈਣਾ ਪੈ ਰਿਹਾ ਵਾ ਹੌਲੀ ਹੌਲੀ।
ਤੇ ਬੰਦ ਦੀ ਕਾਲ ਵੀ ਤੁਹਾਡੇ ਵੱਲੋਂ ਦਿੱਤੀ ਜਾਏਗੀ ਅਗਰ ਨਾ ਮਸਲਾ ਹੱਲ?
ਜੀ ਬਿਲਕੁਲ ਬਿਲਕੁਲ, ਪੰਜਾਬ ਬੰਦ ਦੀ ਗੱਲ ਕੀਤੀ ਜਾਏਗੀ ਜੀ।
ਪਰ ਚਲੇ ਗਿਆ ਝੰਡਾ ਚੜਿਆ ਜੀ, ਕੋਈ ਹੁੱਲੜਬਾਜੀ ਨਹੀਂ ਹੋਈ ਹੈ, ਵੀਡੀਓ ਵੀ ਜਾਰੀ ਜਾਰੀ ਹੋਈਆਂ ਉਹਨਾਂ ਦੀਆਂ।
ਇਹ ਤੇ ਹੁਣ ਤੁਸੀਂ ਆਪ ਹੀ ਸੋਸ਼ਲ ਮੀਡੀਆ ਦੇ ਵਿੱਚ ਤੁਹਾਨੂੰ ਨਾ- ਨਜ਼ਰ ਆਉਂਦਾ ਹੀ ਹੋਏਗਾ, ਠੀਕ ਹੈ ਜੀ, ਕਿ ਉਹ ਦੇਖੋ ਹਰ ਇੱਕ ਚੀਜ਼ ਮਰਿਆਦਾ ਚ ਹੁੰਦੀ।
ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਤੇ ਫਿਰ ਅਗਲਾ ਸਟੈਪ ਕੀ ਹੋਏਗਾ?
ਦੇਖੋ ਜੀ, ਸਮਾਜ ਦੇ ਨਾਲ ਰਲ ਕੇ ਜੋ ਸਮਾਜ ਫੈਸਲਾ ਲਏਗਾ, ਹੀ ਸਮਾਜ ਦੇ ਨਾਲ ਹੈ ਜੀ।
ਨਾਮ ਤੇ ਆਪਣੇ ਜਥੇਬੰਦੀ ਕੀ ਮੈਟਰ ਪੈ ਗਿਆ, ਜਥੇਬੰਦੀ ਨੇ ਭੰਡਾਰੀ ਪੁਲ ਦਾ ਧਰਨਾ ਲਾਉਣਾ?
ਜੈ ਵਾਲਮੀਕੀ, ਜੈ ਭੀਮ ਜੀ। ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ ਤੋਂ ਰਾਸ਼ਟਰੀ ਅਧਿਅਕਸ਼। ਜਿੱਦਾਂ ਕਿ ਤੁਹਾਨੂੰ ਪਤਾ ਵਾ ਕਿ ਸਤਾਈ ਤਰੀਕ ਸਾਡੇ ਵਾਲਮੀਕੀ ਤੀਰਥ ਤੇ ਝੰਡਾ ਚੜ੍ਹਿਆ ਗਿਆ, ਲਾਲ ਝੰਡਾ ਚੜਾਇਆ ਗਿਆ ਪੂਰੀ ਬਦਮਾਸ਼ੀ ਨਾਲ, ਪੂਰੇ ਅਹ, ਸ਼ੋਰ ਸ਼ਰਾਬੇ ਨਾਲ ਜਿਹੜੀ ਬੇਅਦਬੀਆਂ ਕੀਤੀਆਂ ਗਈਆਂ। ਉਹਦੇ ਵਿਰੁੱਧ ਦੇ ਵਿੱਚ ਕਾਲਾ ਦਿਨ ਜਿਹੜਾ ਸਤਾਈ ਤਰੀਕ ਦਾ ਵਾਲਮੀਕੀ ਸਮਾਜ ਦੇ ਲਈ ਸੀ, ਉਹਦੇ ਵਿਰੁੱਧ ਦੇ ਵਿੱਚ ਸਮਾਜ ਦੇ ਵੱਲੋਂ ਅਪੀਲ ਕੀਤੀ ਗਈ ਸੀ ਪ੍ਰਸ਼ਾਸਨ ਨੂੰ ਕਿ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਵਾ, ਤੇ ਉਹ ਜਿਹੜੇ ਝੰਡੇ ਚੜਾਏ ਗਏ ਉਹ ਰਿਮੂਵ ਕੀਤੇ ਜਾਣ ਉੱਥੋਂ। ਤੇ ਅੱਜ ਉਨੱਤੀ ਤਰੀਕ ਨੂੰ ਜਿਹੜਾ ਭੰਡਾਰੀ ਪੁੱਲ ਦਾ ਚੱਕਾ ਜਾਮ ਕੀਤਾ ਸੀ ਅੰਮ੍ਰਿਤਸਰ ਦੇ ਵਿੱਚ, ਉਹਦੇ ਵਿੱਚ ਪੂਰੇ ਸਮੂਹ ਪੰਜਾਬ ਦੀਆਂ ਜਥੇਬੰਦੀਆਂ ਪਹੁੰਚੀਆਂ ਵਾ। ਜੇ ਆਉਣ ਵਾਲੇ ਸਮੇਂ ਤੇ ਪ੍ਰਸ਼ਾਸਨ ਸਾਡੀ ਗੱਲ ਨਹੀਂ ਮੰਨਦਾ, ਆਉਣ ਵਾਲੇ ਸਮੇਂ ਤੇ ਭਾਰਤ ਬੰਦ ਵੀ ਹੋ ਸਕਦਾ ਵਾ, ਪੰਜਾਬ ਬੰਦ ਵੀ ਹੋ ਸਕਦਾ ਵਾ।
ਪ੍ਰਧਾਨ ਜੀ, ਕਿੱਦਾਂ ਸਮਝਦੇ, ਇੱਕ ਪਾਸੇ ਤੁਹਾਨੂੰ ਨਜ਼ਰਬੰਦ ਕੀਤਾ, ਦੂਸਰੇ ਪਾਸੇ ਝੰਡੇ ਨੂੰ ਚੜਾਇਆ, ਕੀ ਸਮਝਦੇ ਹੋ, ਮਿਲੀ ਭੁਗਤ ਨਾਲ ਹੋਇਆ?
ਇਹ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਮਿਲੀ ਭੁਗਤ ਨਾਲ ਹੋਇਆ, ਕਿਉਂਕਿ ਸਤਾਈ ਤਰੀਕ ਦੀ ਇੱਕ ਬੈਠਕ ਸੀ ਸੰਤ ਸਮਾਜ ਦੀ ਕਿ ਫੈਸਲਾ ਲਊਗਾ, ਉਧਰੋਂ ਵੀ ਦੂਜਾ ਧੜ ਵੀ ਬੈਠੂਗਾ, ਇਧਰੋਂ ਵੀ ਬੈਠੂਗਾ, ਕਿ ਫੈਸਲਾ ਜੋ ਨਤੀਜਾ ਨਿਕਲੂਗਾ ਉਹੀ ਝੰਡਾ ਚੜਾਇਆ ਜਾਊਗਾ। ਪਰ ਪ੍ਰਸ਼ਾਸਨ ਨੇ ਗੁੰਮਰਾਹ ਕਰਕੇ ਬਚਤ ਭਵਨ ਦੇ ਵਿੱਚ ਸਤਾਈ ਤਰੀਕ ਨੂੰ ਜਥੇਬੰਦੀਆਂ ਨੂੰ ਬਹਾਈ ਰੱਖਿਆ ਤੇ ਉਧਰੋਂ ਉਹਨਾਂ ਨੇ ਆਪਣਾ ਜਿਹੜਾ ਕਾਰਿਆ ਕਰਨਾ ਸੀ ਉਹ ਕਰ ਚੁੱਕੇ, ਤੇ ਪ੍ਰਸ਼ਾਸਨ ਦੀ ਬੜੀ ਮਿਲੀ ਭੁਗਤ ਆ। ਐਸਐਸਪੀ ਦਿਹਾਤੀ ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਸੀ, ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਕਿ ਉੱਥੇ ਕੋਈ ਇਦਾਂ ਦਾ ਕੰਮ ਨਹੀਂ ਹੋਊਗਾ।
ਪ੍ਰਧਾਨ ਜੀ, ਅਗਰ ਨਾ ਮਸਲਾ ਹੱਲ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਜਥੇ?
ਅਗਲਾ ਸਟੈਪ ਜੀ, ਅਗਲੀ ਆਉਣ ਵਾਲੀ ਮੀਟਿੰਗ ਜਿਹੜੀ ਲੁਧਿਆਣੇ 'ਚ ਬੜੀ ਵੱਡੇ ਲੈਵਲ ਤੇ ਹੋ ਰਹੀ ਆ ਪੂਰੇ ਭਾਰਤ ਦੀ, ਉਹ ਭਾਰਤ ਦੀ ਮੀਟਿੰਗ ਦੇ ਵਿੱਚ ਜਿਹੜਾ ਸਿੱਟਾ ਨਿਕਲੂਗਾ ਭਾਰਤ ਬੰਦ ਦਾ, ਜੇ ਪ੍ਰਸ਼ਾਸਨ ਨਹੀਂ ਸਾਡੀ ਅਪੀਲ ਕਬੂਲ ਕਰਦਾ ਤੇ ਫਿਰ ਉਹ ਭਾਰਤ ਬੰਦ ਦੀ ਕਾਲ ਜਿਹੜੀ ਬੜੀ ਜ਼ਬਰਦਸਤ ਹੋਊਗੀ, ਜਿਹੜੀ ਹਰ ਸਾਲ ਹਰ ਵਾਰੀ ਪ੍ਰਸ਼ਾਸਨ ਨੂੰ ਆਪਾਂ ਚੇਤਾਵਨੀ ਵੀ ਦਿੰਦੇ ਆ ਤੇ ਪ੍ਰਸ਼ਾਸਨ ਨੂੰ ਕਹਿੰਦੇ ਵੀ।
ਕੀ ਸਮਝਦੇ, ਪ੍ਰਸ਼ਾਸਨ ਨੇ ਇੱਕ ਸਾਈਡ ਦੀ ਗੱਲ ਕੀਤੀ ਹੈ?
ਪ੍ਰਸ਼ਾਸਨ ਨੇ ਬਿਲਕੁਲ ਜੀ ਇੱਕ ਸਾਈਡ ਦੀ ਗੱਲ ਕੀਤੀ ਹੈ। ਪ੍ਰਸ਼ਾਸਨ ਨੇ ਬਹੁਤ ਹੀ ਜ਼ਿਆਦਾ ਧੱਕਾ, ਜਿਹਨੂੰ ਕਹਿੰਦੇ ਆ ਕਿ ਇੱਕ ਤਰਫਾ ਕੰਮ ਕਰਕੇ ਬਹੁਤ ਜ਼ਿਆਦਾ ਸਮਾਜ ਦੇ ਉੱਤੇ ਧੱਕਾ ਕੀਤਾ, ਕਿਉਂਕਿ ਇਹ ਆਸਥਾ ਪੂਰੇ ਵਾਲਮੀਕੀ ਸਮਾਜ ਦੀ ਆ, ਪੂਰੇ ਭਾਰਤ ਦੇ ਵਾਲਮੀਕੀ ਸਮਾਜ ਦੀ। ਉੱਥੇ ਕਿਸੇ ਇਕੱਲੇ ਡੇਰਾਵਾਦ ਦੀ, ਨਾ ਕਿਸੇ ਸੰਗਠਨ ਦੀ, ਨਾ ਹੀ ਕਿਸੇ ਜਥੇਬੰਦੀ ਦਾ ਉਹ ਆਸ਼ਰਮ ਆ, ਉਹ ਪੂਰੇ ਵਾਲਮੀਕੀ ਸਮਾਜ ਦਾ ਆਸ਼ਰਮ।
ਹੁਣ ਤੁਹਾਡਾ ਮੇਨ ਮੈਟਰ ਕੀ ਝੰਡੇ ਨੂੰ ਲੈ ਕੇ ਕਿ ਜਿਹੜੀ ਇਹ
ਸਾਡਾ ਹੀ ਬੇਅਦਬੀ ਦਾ ਮੈਟਰ ਹੈ ਜੀ, ਇਸ ਝੰਡੇ ਨੂੰ ਲੈ ਕੇ ਕੋਈ ਨਹੀਂ ਹੈ। ਝੰਡਾ ਚੜੇ ਜਿਹੜਾ ਮਰਜ਼ੀ ਸੰਤ ਸਮਾਜ ਚੜਾਵੇ, ਪਰ ਜਿਹੜੀਆਂ ਬੇਅਦਬੀਆਂ ਉੱਥੇ ਹੋਈਆਂ, ਹਥਿਆਰ ਲਹਿਰਾਏ ਗਏ ਅੰਦਰ, ਜਿਹੜੀਆਂ ਜਕਾਰੇ ਗਲਤ ਲਗਾਏ ਗਏ, ਉਹ ਉਹਦੇ ਕਰਕੇ ਅਸੀਂ ਇਹ।
ਪਰ ਕੱਲ ਅਸੀਂ ਇੱਕ ਲਾਈਵ ਵੇਖਣ ਦੇ ਸੀ ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਨਿਹੰਗ ਜਥੇਬੰਦੀ ਉਹਨਾਂ ਨੂੰ ਅਹ, ਮਿਲੇ, ਉਹ ਨਾਲ ਆਏ ਸੀ, ਅਸੀਂ ਨਹੀਂ ਬੁਲਾਏ ਸੀ ਉਹ।
ਕਈ ਮੀਡੀਆ ਨੂੰ ਪਤਾ ਵਾ ਕਿ ਕਈ ਉੱਥੇ ਸ਼ਰਾਰਤੀ ਅਨਸਰ ਡੰਡਿਆਂ ਨਾਲ ਵੀ ਅੰਦਰ ਗਏ ਆ, ਹਥਿਆਰਾਂ ਨਾਲ ਵੀ ਅੰਦਰ ਗਏ ਆ, ਜਿਹੜੀ ਇਹ ਨਿੰਦਿਆ ਵਾਲਾ ਕੰਮ ਆ, ਕਿਉਂਕਿ ਸਮਾਜ ਨੂੰ ਅਸੀਂ ਕੀ ਦਿਖਾਉਣਾ ਚਾਹੁੰਦੇ ਆ, ਸਮਾਜ ਦੇ ਵਿੱਚ ਕੀ ਅਸੀਂ ਸਾਬਿਤ ਕਰਨਾ ਚਾਹੁੰਦੇ ਆ ਕਿ ਅਸੀਂ ਸਮਾਜ ਦੀ ਛਵੀ ਹਥਿਆਰਾਂ ਤੱਕ ਹੀ ਆ। ਹੁਣ ਪੜ੍ਹਿਆ ਲਿਖਿਆ ਸਮਾਜ ਆ, ਸਮਾਜ ਹਮੇਸ਼ਾ ਹੀ ਹੱਕ ਦੀ ਗੱਲ ਕਰਦਾ, ਬਾਬਾ ਸਾਹਿਬ ਨੂੰ ਪੜ੍ਹ ਚੁੱਕਿਆ ਸਮਾਜ ਆ, ਉਹ ਹਥਿਆਰਾਂ ਨੂੰ ਛੱਡ ਕੇ ਕਲਮ ਨੂੰ ਫੜਨ ਦੀ ਤਾਕਤ ਰੱਖਦਾ ਵਾ। ਤੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਦੇ, ਜੇ ਨਾ ਕਾਰਵਾਈ ਕੀਤੀ ਤੇ ਨਾ ਹੀ ਉੱਥੋਂ ਦੇ ਝੰਡੇ ਰਿਮੂਵ ਕਰਾਏ, ਤੇ ਆਉਣ ਵਾਲਾ ਸਮਾਂ ਜਿਹੜਾ ਭਾਰਤ ਦਾ ਬੜਾ ਹੀ ਗੰਭੀਰ ਸਮਾਂ ਹੋਊਗਾ। ਤੇ ਤੁਹਾਨੂੰ ਪਤਾ ਵਾ ਕਿ ਆਉਣ ਵਾਲੇ ਸਮੇਂ ਤੇ ਜੇ ਵਾਲਮੀਕੀ ਸਮਾਜ ਕੋਈ ਨਿਰਣੇ ਲੈ ਲੇ ਤੇ ਫਿਰ ਕਿੱਦਾਂ ਦਾ ਨਤੀਜਾ ਨਿਕਲਦਾ ਵਾ ਭਾਰਤ ਦਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਜੈ ਵਾਲਮੀਕੀ, ਜੈ ਭੀਮ।
ਨਾਮ ਦੱਸ ਕੇ ਤੇ ਕੀ ਮੈਟਰ ਲੋੜ ਪੈ ਗਈ ਅੱਜ ਭੰਡਾਰੀ ਪੁਲ ਦਾ ਧਰਨਾ ਲਾਉਣਾ?
ਜੀ, ਮੇਰਾ ਨਾਮ ਓਮ ਪ੍ਰਕਾਸ਼ ਅਨਾਰੀਆ, ਮੈਂ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਦਾ ਚੇਅਰਮੈਨ ਹਾਂ। ਮੇਰੇ ਨਾਲ ਪ੍ਰਧਾਨ ਰਿੰਕੂ ਜੀ ਐਮ ਜੀ, ਆਨੰਦ ਮਲਹੋਤਰਾ ਜੀ ਜਨਰਲ ਸੈਕਟਰੀ ਨੇ, ਭੱਟੀ ਸਾਹਿਬ ਬੈਠੇ ਨੇ ਔਰ ਵਾਲਮੀਕੀ ਵੀਰ ਸੈਨਾ ਜਿਹੜੀ ਸਾਡੀ ਲੱਕੀ ਵੈਦ ਜੀ, ਉਹ ਮੇਰੇ ਨਾਲ ਖੜੇ ਨੇ, ਮੇਰਾ ਬੇਟਾ।
ਕੀ ਲੋੜ ਪੈ ਗਈ ਅੱਜ ਭੰਡਾਰੀ ਪੁਲ ਦਾ ਧਰਨਾ ਲਾਉਣਾ?
ਦੇਖੋ ਜੀ, ਲੋੜ ਇਸ ਕਰਕੇ ਪੈ ਗਈ ਹੈ ਕਿ ਜੋ ਬੇਅਦਬੀ ਪਾਵਨ ਵਾਲਮੀਕੀ ਤੀਰਥ ਦੀ ਜਿਨ੍ਹਾਂ ਲੋਕਾਂ ਨੇ ਕੀਤੀ, ਜਿਹੜੇ ਆਪਣੇ ਆਪ ਨੂੰ ਸੰਤ ਕਹਿੰਦੇ, ਜਿਨ੍ਹਾਂ ਨੇ ਬਾਣੇ ਪਾਏ ਹੋਏ ਆ, ਜਿਨ੍ਹਾਂ ਨੇ ਮਾਲਾ ਪਾਈਆਂ ਹੋਈਆਂ, ਉਹਨਾਂ ਵੱਲੋਂ ਪਾਵਨ ਵਾਲਮੀਕੀ ਤੀਰਥ ਦੀ ਜਿਹੜੀ ਬੇਅਦਬੀ ਕੀਤੀ ਗਈ, ਉਹਦੇ ਖਿਲਾਫ ਇਹ ਪ੍ਰਦਰਸ਼ਨ।
ਪ੍ਰਧਾਨ ਜੀ, ਕੀ ਸਮਝਦੇ, ਇੱਕ ਪਾਸੇ ਪ੍ਰਸ਼ਾਸਨ ਦਾ ਨਜ਼ਰਬੰਦ ਕਰ ਦਿੰਦਾ ਤੇ ਪ੍ਰਸ਼ਾਸਨ ਦਾ ਵੀ ਬੜਾ ਵੱਡਾ ਰੋਲ ਹੈ ਕਿ ਉਹਨਾਂ ਨੇ ਜ਼ਬਰਦਸਤੀ ਇਹ ਕੰਮ ਕਰਾਇਆ।
ਬਿਲਕੁਲ ਜੀ, ਬਿਲਕੁਲ। ਪ੍ਰਸ਼ਾਸਨ ਦੀ ਔਰ ਖਾਸ ਕਰਕੇ ਉਹਨਾਂ ਦੀ ਜਿਹੜੀ ਇੰਟੈਲੀਜੈਂਸੀ ਹੈ, ਉਹ ਟੋਟਲ ਫੇਲ ਹੈ। ਕੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਇੰਨੇ ਲੋਕ ਉੱਥੇ ਇਕੱਠੇ ਹੋ ਰਹੇ? ਕੀ ਉਹਨਾਂ ਨੂੰ ਪਤਾ ਨਹੀਂ ਕਿ ਝੰਡਾ ਉੱਥੇ ਬਣ ਰਿਹਾ? ਕੀ ਉਹਨਾਂ ਨੂੰ ਪਤਾ ਨਹੀਂ ਉੱਥੇ ਟੇਬਲ ਬਣ ਰਹੇ ਨੇ? ਕੀ ਉਹਨਾਂ ਨੂੰ ਪਤਾ ਨਹੀਂ ਵੀ ਇਹਦੀ ਸੰਖਿਆ ਦੇ ਵਿੱਚ ਉੱਥੇ ਔਰ ਮੰਚ ਦੇ ਉੱਤੇ ਐਸੀਆਂ ਸਪੀਚਾਂ ਕੀਤੀਆਂ ਜਾ ਰਹੀਆਂ ਨੇ? ਸਭ ਕੁਝ ਉਹਨਾਂ ਨੂੰ ਪਤਾ ਸੀ, ਜਾਣਕਾਰੀ। ਔਰ ਸਭ ਤੋਂ ਵੱਡੀ ਗੱਲ, ਉਹਨਾਂ ਦੇ ਲਈ ਸਰਕਾਰ ਨੇ ਛੇ ਹਜ਼ਾਰ ਬੰਦੇ ਲਈ ਲੰਗਰ ਦਾ ਇੰਤਜ਼ਾਮ ਸਰਕਾਰ ਨੇ ਕੀਤਾ ਸੀ, ਵਿਦ ਪ੍ਰੂਫ।
ਇਹ ਮਿਲੀ ਭੁਗਤੀ ਹੋ ਸਕਦੀ ਹੈ ਜੀ?
ਬਿਲਕੁਲ ਮਿਲੀ ਭੁਗਤ। ਜਦੋਂ ਜਿਹੜੇ ਬੰਦਿਆਂ ਨੇ ਉੱਥੇ ਇੰਨਾ ਜ਼ਬਰਦਸਤ ਪ੍ਰਦਰਸ਼ਨ ਕੀਤਾ, ਵਾਲਮੀਕੀ ਪ੍ਰਮਾਤਮਾ ਦੀ ਮੂਰਤੀ ਦੀ ਬੇਅਦਬੀ ਕੀਤੀ ਤੀਰਥ ਦੀ, ਉਹਨਾਂ ਦੀ ਲੰਗਰ ਦੀ ਵਿਵਸਥਾ ਸਰਕਾਰ ਕਰ ਰਹੀ ਹੈ ਤੇ ਇਹਦਾ ਮਤਲਬ ਸਰਕਾਰ ਵਿੱਚ ਬੁਰੀ ਤਰ੍ਹਾਂ ਸ਼ਾਮਲ ਹੈ।
ਇੱਕ ਪਾਸੇ ਤੁਹਾਨੂੰ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਨਜ਼ਰਬੰਦੀ ਕੀਤਾ ਕਿ ਉੱਥੇ ਪੂਰੀ ਪ੍ਰਸ਼ਾਸਨ ਲੱਗਾ ਤੇ ਪ੍ਰਸ਼ਾਸਨ ਦੀ ਪੂਰੀ ਮਿਲੀ ਭੁਗਤ ਨਾਲ ਇਹ ਸਾਰਾ ਕੰਮ ਹੋਇਆ।
ਬਿਲਕੁਲ ਜੀ, ਮੈਨੂੰ ਲੱਗਦਾ ਉੱਤੋਂ ਜਿਹੜੀ ਹਦਾਇਤ ਸੀ ਭਗਵੰਤ ਸਿੰਘ ਮਾਨ ਜੀ ਤੋਂ, ਕਿਉਂਕਿ ਉਹਨਾਂ ਕੋਲ ਗ੍ਰਹਿ ਵਿਭਾਗ, ਏਦਾਂ ਕਦੇ ਹੋ ਨਹੀਂ ਸਕਦਾ ਕਿ ਇਹ ਉਹਨਾਂ ਨੂੰ ਪਤਾ ਨਾ ਹੋਵੇ, ਸਭ ਕੁਝ ਪਤਾ ਸੀ।
ਪ੍ਰਸ਼ਾਸਨ ਚਾਹੁੰਦਾ ਤਾਂ ਨਹੀਂ ਵੀ ਲੱਗ ਸਕਦਾ।
ਬਿਲਕੁਲ, ਪ੍ਰਸ਼ਾਸਨ ਵੀ ਔਰ ਸ਼ਰਾਈਨ ਬੋਰਡ ਖਾਸ ਕਰਕੇ ਜਿਹੜਾ ਪਾਵਨ ਵਾਲਮੀਕੀ ਤੀਰਥ ਦਾ ਸ਼ਰਾਈਨ ਬੋਰਡ ਹੈ, ਉਹਦਾ ਜਿਹੜਾ ਚੀਫ ਹੈ ਉਹ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ। ਡੀਸੀ ਸਾਹਿਬ ਉਹਨੂੰ ਪ੍ਰੈਜ਼ੈਂਟ ਕਰਦੇ ਆ, ਪੰਜ ਉਹਦੇ ਵਿੱਚ ਐਮਐਲਏ ਦੇ ਆਮ ਆਦਮੀ ਪਾਰਟੀ ਸ਼ਰਾਈਨ ਬੋਰਡ ਦੇ ਮੈਂਬਰ ਤੇ ਲੱਖ ਲਾਹਨਤ ਆ, ਫਿਰ ਸਰਕਾਰ ਤੇ ਪੂਰੀ ਤਰ੍ਹਾਂ ਸ਼ਾਮਲ ਉਹਦੇ ਅੰਦਰ।
ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਤੇ
ਦੇਖੋ ਜੀ, ਸਾਡੇ ਪ੍ਰਮੁੱਖ ਲੋਕ ਜਾਏ ਨੇ ਪੂਰੇ ਪੰਜਾਬ ਤੋਂ, ਉਹ ਫੈਸਲਾ ਲੈ ਰਹੇ ਨੇ। ਬੰਦ ਦੀ ਕਾਲ ਦੀ ਵੀ ਘੋਸ਼ਣਾ ਕੀਤੀ ਜਾ ਰਹੀ ਹੈ ਔਰ ਆਉਣ ਵਾਲੇ ਸਮੇਂ ਤੇ ਜੋ ਵੀ ਹੋਏਗਾ ਉਹ ਜਿਹੜਾ ਉੱਥੋਂ ਮੰਚ ਤੋਂ ਕਿਹਾ ਜਾਏਗਾ।
ਮੇਨ ਮੰਗ ਕੀ ਹੈ ਜੀ ਹੁਣ?
ਮੇਨ ਮੰਗ ਇਹ ਹੈ ਕਿ ਜਿਹੜੀ ਉਹਨਾਂ ਨੇ ਬੇਅਦਬੀ ਕੀਤੀ ਹੈ, ਜਿਨ੍ਹਾਂ ਲੋਕਾਂ ਨੇ ਕੀਤੀ ਹੈ, ਉਹਨਾਂ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਇਹੋ ਮੇਨ ਮੰਗ ਹੈ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਜਿਹੜਾ ਭੰਡਾਰੀ ਪੁੱਲ ਦਾ ਅੰਮ੍ਰਿਤਸਰ ਦੇ ਵਿੱਚ ਰੋਸ ਪ੍ਰਦਰਸ਼ਨ ਹੋ ਰਿਹਾ, ਇਹ ਪਿਛਲੇ ਦਿਨੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਜਿਹੜੇ ਧਰਮ ਨੂੰ ਮਾਨ ਸਨਮਾਨ ਨਹੀਂ ਦਿੰਦੇ, ਉਹਨਾਂ ਲੋਕਾਂ ਵੱਲੋਂ ਗੁੰਡਾਗਰਦੀ ਦੇ ਨਾਲ ਜਿਹੜਾ ਪਾਵਨ ਵਾਲਮੀਕੀ ਤੀਰਥ ਤੇ ਜਿਹੜਾ ਝੰਡਾ ਚੜਾਇਆ ਗਿਆ, ਜਿਹੜਾ ਕਿ ਸਰਾਸਰ ਧਰਮ ਦੀ ਮਰਿਆਦਾ ਨੂੰ ਭੰਗ ਕਰਦਾ ਹੈ, ਉਹਦੇ ਵਿਰੋਧ ਚ ਅੱਜ ਪੂਰੇ ਭਾਰਤ ਦੀਆਂ ਜਿੰਨੀਆਂ ਜਥੇਬੰਦੀਆਂ ਵਾ, ਉਹਨਾਂ ਵੱਲੋਂ ਇੱਕ ਛੋਟਾ ਜਿਹਾ ਟ੍ਰੇਲਰ ਹੈ ਸਿਰਫ ਪੰਜਾਬ ਸਰਕਾਰ ਨੂੰ ਕਿ ਜੇਕਰ ਉਹ ਝੰਡਾ ਜਲਦੀ ਰਿਮੂਵ ਨਾ ਕਰਾਇਆ ਗਿਆ ਔਰ ਉਹਨਾਂ ਦੋਸ਼ੀਆਂ ਤੇ ਕਾਰਵਾਈ ਨਾ ਕੀਤੀ ਗਈ, ਇਹ ਧਰਨੇ ਪ੍ਰਦਰਸ਼ਨ ਲਗਾਤਾਰ ਇਦਾਂ ਹੀ ਚੱਲਣਗੇ।
ਪ੍ਰਧਾਨ ਜੀ, ਕੀ ਸਮਝਦੇ, ਇੱਕ ਪਾਸੇ ਪ੍ਰਸ਼ਾਸਨ ਨੇ ਤਾਂ ਨਜ਼ਰ ਬੰਦ ਕਰ ਰਿਹਾ, ਦੂਸਰੇ ਪਾਸੇ ਇਹ ਝੰਡਾ ਲਾ ਦੇ, ਕੀ ਪ੍ਰਸ਼ਾਸਨ ਦੀ ਵੀ ਇਹਦੇ ਚ?
ਦੇਖੋ ਜੀ, ਇਹ ਤੇ ਸਾਫ਼ ਸਪਸ਼ਟ ਨਜ਼ਰ ਆ ਰਿਹਾ ਹੈ ਵੀ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਉਹਦੀ ਮਿਲੀ ਭਗਤ ਸੀ, ਖਾਸ ਕਰਕੇ ਐਸਐਸਪੀ ਦਿਹਾਤੀ, ਜਿਨ੍ਹਾਂ ਦੀ ਦੇਖ ਰੇਖ 'ਚ ਝੰਡਾ ਚੜਿਆ। ਔਰ ਇਹ ਝੰਡਾ ਚੜਾਉਣਾ ਕੋਈ ਰੀਤੀ ਰਸਮ ਹੁੰਦੇ ਆ, ਕੋਈ ਰਸਮ ਰਿਵਾਜ ਹੁੰਦੇ ਆ, ਪੂਜਾ ਪੰਤੀ ਹੁੰਦੀ ਆ, ਔਰ ਤੋਂ ਬਿਨਾਂ ਝੰਡਾ ਚੜਾਇਆ ਗਿਆ, ਜਿਹੜਾ ਕਿ ਧਰਮ ਦੇ ਉਲਟ ਆ। ਇਹਦੀ ਘੋਰ ਸ਼ਬਦਾਂ 'ਚ ਅਸੀਂ ਨਿੰਦਾ ਕਰਦੇ ਆ ਔਰ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਵੀ ਜਲਦ ਤੋਂ ਜਲਦ ਜੇਕਰ ਉਹਨਾਂ ਲੋਕਾਂ ਤੇ ਕਾਰਵਾਈ ਨਾ ਹੋਈ, ਉਹਨਾਂ ਦੇ ਜਿਹੜੇ ਚੜਾਏ ਹੋਏ ਝੰਡੇ ਰਿਮੂਵ ਨਾ ਕੀਤੇ ਗਏ, ਤੇ ਇਹ ਧਰਨੇ ਪ੍ਰਦਰਸ਼ਨ ਜਿਹੜੇ ਪੂਰੇ ਭਾਰਤ 'ਚ ਇੱਦਾਂ ਹੀ ਚੱਲਣਗੇ।
ਪ੍ਰਧਾਨ ਜੀ, ਅੱਜ ਪੰ- ਸਿਰਫ ਭੰਡਾਰੀ ਪੁੱਲ ਬੰਦ ਕੀਤਾ ਕਿ ਦੁਕਾਨਾਂ ਵਗੈਰਾ ਵੀ ਕੋਈ ਬੰਦ ਸੀ?
ਨਹੀਂ ਜੀ ਨਹੀਂ, ਇਹ ਸਿਰਫ ਅੱਜ ਭੰਡਾਰੀ ਪੁੱਲ ਦੇ ਉੱਤੇ ਇੱਕ ਦਿਨ ਦਾ ਧਰਨਾ ਪ੍ਰਦਰਸ਼ਨ ਆ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਇਹ ਸ਼ਕਤੀ ਪ੍ਰਦਰਸ਼ਨ ਨੂੰ ਦੇਖ ਲਵੇ, ਕਿਉਂਕਿ ਇਹ ਛੋਟਾ ਜਿਹਾ ਟ੍ਰੇਲਰ ਆ, ਨਹੀਂ ਤੇ ਪੂਰਾ ਪੰਜਾਬ ਬੰਦ ਹੋਏਗਾ, ਉਸ ਤੋਂ ਬਾਅਦ ਪੂਰਾ ਭਾਰਤ ਬੰਦ ਹੋਏਗਾ।
ਹੁਣ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਨੇ ਤੁਹਾਨੂੰ ਕੋਈ ਆਸ਼ਵਾਸਨ ਦਵਾਇਆ?
ਦੇਖੋ ਜੀ, ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਅੱਜ ਤੱਕ ਆਸ਼ਵਾਸਨ ਹੀ ਦਿੱਤੇ ਆ ਤੇ ਹੁਣ ਅਸੀਂ ਉਹਨਾਂ ਦੇ ਆਸ਼ਵਾਸਨ ਤੇ ਨਹੀਂ ਟਿਕੇ ਹੋਏ। ਹੁਣ ਸਾਡੇ ਜੋ ਧਰਮ ਗੁਰੂ, ਸਾਡੇ ਸੰਗਠਨਾਂ ਦੇ ਮੁਖੀ ਸਾਨੂੰ ਹੁਕਮ ਕਰਨਗੇ, ਉਹ ਹੋਏਗਾ।
ਇਹ ਧਰਨਾ ਕਿੰਨੀ ਦੇਰ ਤੱਕ ਅੱਜ ਇੱਥੇ ਲੱਗੇਗਾ?
ਇਹ ਸ਼ਾਮੀ ਛੇ ਵਜੇ ਤੱਕ ਰਹੇਗਾ ਜੀ। ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਹੋਏਗਾ।
ਹੁੰਦੀ ਆ ਤੇ ਕੀ ਪ੍ਰੋਗਰਾਮ ਹੈ?
ਜੀ, ਜੈ ਭੀਮ, ਜੈ ਭਾਰਤ। ਸੋ ਕਾਫੀ ਦਿਨਾਂ ਤੋਂ ਇੱਕ ਵਿਵਾਦ ਜਿਹੜਾ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਕਿ ਵਾਲਮੀਕੀ ਤੀਰਥ ਦੇ ਵਿੱਚ ਝੰਡੇ ਨੂੰ ਲੈ ਕੇ ਚੱਲਦਾ ਪਿਆ ਸੀ ਤੇ ਔਰ ਅਸੀਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਜਿੰਨੀਆਂ ਵੀ ਆ, ਸਾਰੀਆਂ ਇਕੱਠੀਆਂ ਹੋਈਆਂ ਸੀ। ਉਹਦੇ ਉੱਤੇ ਗੱਲ ਕੀਤੀ ਸੀ ਕਿ ਆਪਾਂ ਜਿਹੜਾ ਵੀ ਉੱਥੇ ਕੋਈ ਝੰਡਾ ਚੜਾਉਣਾ, ਉਹ ਰਲ ਮਿਲ ਕੇ ਚੜਾਇਆ ਜਾਵੇ ਔਰ ਸਹਿਮਤੀ ਨਾਲ ਚੜਾਇਆ ਜਾਵੇ। ਔਰ ਕੁਝ ਹੀ ਇਹ ਸਾਡੇ ਹੀ ਭੈਣ ਭਰਾ ਵਾ ਜਿਨ੍ਹਾਂ ਨੇ ਕੀ ਨਾਮ ਦੇ ਉੱਥੇ ਸੰਤਾਂ ਨੂੰ ਨਾਂ ਲੈ ਕੇ ਤੇ ਉੱਥੇ ਝੰਡਾ ਜਿਹੜਾ ਵਾ ਵਾਲਮੀਕੀ ਤੀਰਥ ਦੇ ਉੱਤੇ ਚੜਾਇਆ ਵਾ। ਤੇ ਅਸੀਂ ਚਾਹੁੰਦੇ ਹਾਂ ਕਿ ਝੰਡੇ ਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਆਪੱਤੀ ਨਹੀਂ ਸੀ, ਮਗਰ ਸਹਿਮਤੀ ਨਾਲ, ਹਰ ਇੱਕ ਚੀਜ਼ ਸਹਿਮਤੀ ਨਾਲ ਹੁੰਦੀ ਆ। ਤੇ ਅੱਜ ਇਹਨਾਂ ਨੇ ਮਤਲਬ ਕਿ ਉਸ ਸਹਿਮਤੀ ਨੂੰ ਜਿਹੜਾ ਵਾ ਤੋੜਿਆ ਵਾ ਔਰ ਦੂਸਰੇ ਵੀ ਧਾਰਮਿਕ ਜਥੇਬੰਦੀਆਂ ਦਾ ਇਹਨਾਂ ਨੇ ਸਹਿਯੋਗ ਨਹੀਂ ਲਿੱਤਾ ਨਾਲ ਔਰ ਆਪਣੀ ਹੀ ਮਨਮਰਜ਼ੀ ਇਹਨਾਂ ਨੇ ਕੀਤੀ ਸੀ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਜ-
ਪ੍ਰਧਾਨ ਜੀ, ਪ੍ਰਸ਼ਾਸਨ ਨੂੰ ਕਿੱਦਾਂ ਦੇਖਦੇ? ਇੱਕ ਪਾਸੇ ਪ੍ਰਸ਼ਾਸਨ ਨੇ ਤੁਹਾਨੂੰ ਨਜ਼ਰਬੰਦ ਕੀਤਾ, ਦੂਸਰੇ ਪਾਸੇ ਝੰਡਾ ਚੜਾਉਣ ਦੀ ਪੂਰੀ ਕੋਸ਼ਿਸ਼।
ਮੈਂ ਇਹ ਤੇ ਦੱਸਿਆ ਜੇ, ਪਰਸੋਂ ਸਾਨੂੰ ਜਿਹੜਾ ਬੁਲਾ ਕੇ ਪ੍ਰਸ਼ਾਸਨ ਨੇ ਸਾਨੂੰ ਬਾਹਰ ਛੱਡਿਆ ਤੇ ਇਹਨਾਂ ਨੇ ਕਿਹਾ ਕਿ ਆਪਸ ਚ ਸ- ਸਾਰਾ ਸਮਾਜ ਇਕੱਠਾ ਬਹੇਗਾ ਤੇ ਔਰ ਸਹਿਮਤੀ ਦੇ ਨਾਲ ਇਹ ਝੰਡਾ ਚੜਾਇਆ ਜਾਏਗਾ। ਸਾਨੂੰ ਇੱਕ ਹਿਸਾਬ ਦਾ ਨਜ਼ਰਬੰਦ ਕਰਕੇ ਇਹਨਾਂ ਨੇ ਕਮਿਊਨਿਟੀ ਹਾਲ ਦੇ ਵਿੱਚ ਤੇ ਉੱਥੇ ਸਾਨੂੰ ਨਜ਼ਰਬੰਦ ਕਰਕੇ ਤੇ ਪਿੱਛੋਂ ਇਹਨਾਂ ਨੇ ਨਾਲ ਹੋ ਕੇ ਤੇ ਪ੍ਰਸ਼ਾਸਨ ਦੀ ਰਲੀ ਮਿਲੀ ਭੁਗਤੀ ਦੇ ਨਾਲ ਇਹ ਝ- ਝੰਡਾ ਚੜਾਇਆ ਗਿਆ।
ਝੰਡਾ ਚੇਂਜ ਕੀਤਾ ਜਾਏਗਾ ਕਿ ਬੇਅਦਬੀ ਦੀ ਮੰਗ ਕੀ ਤੁਹਾਡੀ?
ਦੇਖੋ ਜੀ, ਬੇਅਦਬੀ ਦੇ ਉਹਦੇ ਵਿੱਚ ਕੁਝ ਹੋਈ ਵੀ ਆ, ਉਹ ਸਾਫ਼ ਸੋਸ਼ਲ ਮੀਡੀਆ ਦੇ ਵਿੱਚ ਵੀ ਨਜ਼ਰ ਆਉਂਦਾ ਪਿਆ ਵਾ। ਤਾਂ ਅਸੀਂ ਕਹਿੰਦੇ ਆ ਕਿ ਜੋ ਵੀ ਗੱਲ ਆ, ਸਾਰੇ ਸਮਾਜ ਨੂੰ ਇਕੱਠਿਆਂ ਕਰਕੇ ਫਿਰ ਉਹਦਾ ਫੈਸਲਾ ਲਿੱਤਾ ਜਾਵੇ। ਜੋ ਸਮਾਜ ਫੈਸਲਾ ਲਏਗਾ, ਉਹ ਸਾਨੂੰ ਕਬੂਲ ਅੱਜ ਭੰਡਾਰੀ ਪੁੱਲ ਆ ਜੀ, ਕੱਲ ਨੂੰ ਹੌਲੀ ਹੌਲੀ ਕੀ ਨਾਲੇ ਦੇ ਪੂਰੇ ਪੰਜਾਬ ਦੇ ਵਿੱਚ, ਪੂਰੇ ਰਾਸ਼ਟਰ ਦੇ ਵਿੱਚ ਇਹਦਾ ਜਿਹੜਾ ਵਾ ਰੌਲਾ ਉਹ ਪੈਣਾ ਪੈ ਰਿਹਾ ਵਾ ਹੌਲੀ ਹੌਲੀ।
ਅੱਜ ਭੰਡਾਰੀ ਪੁੱਲ ਬੰਦ ਕੀਤਾ ਗਿਆ ਜੀ ਕੱਲ੍ਹ। ਤੁਹਾਡੇ ਵੱਲੋਂ ਦਿੱਤੀ ਜਾਏਗੀ ਅਗਰ ਨਾ ਮਸਲਾ?
ਜੀ ਬਿਲਕੁਲ ਬਿਲਕੁਲ, ਪੰਜਾਬ ਬੰਦ ਦੀ ਗੱਲ ਕੀਤੀ ਜਾਏਗੀ ਜੀ।
ਚਲੇ ਗਿਆ ਝੰਡਾ ਚੜਿਆ ਜੀ, ਕੋਈ ਹੁੱਲੜਬਾਜ਼ੀ ਨਹੀਂ ਹੋਈ ਹੈ, ਵੀਡੀਓ ਵੀ ਜਾਇਜ਼ ਜਾਰੀ ਹੋਈਆਂ ਉਹਨਾਂ ਦੀਆਂ।
ਇਹ ਤੇ ਹੁਣ ਤੁਸੀਂ ਆਪ ਹੀ ਸੋਸ਼ਲ ਮੀਡੀਆ ਦੇ ਵਿੱਚ ਤੁਹਾਨੂੰ ਨਾ- ਨਜ਼ਰ ਆਉਂਦਾ ਹੀ ਹੋਏਗਾ, ਠੀਕ ਹੈ ਜੀ, ਕਿ ਉਹ ਦੇਖੋ ਹਰ ਇੱਕ ਚੀਜ਼ ਮਰਿਆਦਾ ਚ ਹੁੰਦੀ।
ਤੇ ਫਿਰ ਅਗਲਾ ਸਟੈਪ?
ਦੇਖੋ ਜੀ, ਸਮਾਜ ਦੇ ਨਾਲ ਰਲ ਕੇ ਜੋ ਸਮਾਜ ਫੈਸਲਾ ਲਏਗਾ, ਹੀ ਸਮਾਜ ਦੇ ਨਾਲ ਹੈ ਜੀ।
ਮੈਂ ਨਰਿੰਦਰ ਕੁਮਾਰ ਟੀਨੂ, ਭਾਰਤੀ ਵਾਲਮੀਕ ਆਦਿ ਧਰਮ ਸਮਾਜ ਭਾਵਾਦਾਸ ਰਜਿਸਟਰ ਉੱਨੀ ਸੌ ਚੌਂਹਠ ਦਾ ਰਾਸ਼ਟਰੀ ਕਾਰਜਕਾਰਨੀ ਸਦੱਸਿਆ ਹਾਂ।
ਕੀ ਜ਼ਰੂਰਤ ਪੈ ਗਈ ਅੱਜ ਭੰਡਾਰੀ ਪੁਲ ਦਾ ਧਰਨਾ ਲਾਉਣਾ ਪਿਆ?
ਅੱਜ ਅ, ਦੇਖਿਆ ਸੀ ਸਾਰਿਆਂ ਨੇ ਕਿ ਵੀ ਕੱਲ ਜਿਹੜਾ ਉਹ ਝੰਡਾ ਲਹਿਰਾਉਣ ਦੇ ਉੱਥੇ ਜਿਹੜਾ ਸਥਾਪਿਤ ਕੀਤਾ ਹੈ, ਉੱਥੇ ਕੁਝ ਗਰੁੱਪ ਨੇ, ਕੁਝ ਅਨਸਰਾਂ ਨੇ, ਉਹਨਾਂ ਨੇ ਜਿਹੜਾ ਉਹ ਝੰਡਾ ਉੱਥੇ ਸਥਾਪਿਤ ਕਰ ਦਿੱਤਾ। ਉਹ ਉਹਦੀ ਬਾਕੀ ਭਗਵਾਨ ਵਾਲਮੀਕੀ ਜੀ ਦੀ ਮੂਰਤੀ ਦੇ ਉੱਤੇ ਪੈਰ ਰੱਖ ਕੇ ਜਿਹੜਾ ਝੰਡੇ ਲਹਿਰਾਏ ਗਏ, ਉਹ ਬਿਲਕੁਲ ਬੇਅਦਬੀ ਕੀਤੀ ਗਈ ਹੈ, ਧਰਮ ਦੇ ਨਾਂ ਤੇ ਬੇਅਦਬੀ ਹੋਈ ਹੈ। ਸਾਡੇ ਸਮਾਜ ਨੂੰ ਦੋ ਫਾੜ ਕਰ ਦਿੱਤਾ ਪ੍ਰਸ਼ਾਸਨ ਨੇ। ਇੱਕ ਜਿਹੜਾ ਗਰੁੱਪ ਸੀ, ਉਹ ਬਚਤ ਭਵਨ ਵਿੱਚ ਬਿਠਾ ਦਿੱਤਾ ਗਿਆ, ਉਹ ਨਜ਼ਰ ਬੰਦ ਕਰ ਦਿੱਤਾ ਗਿਆ। ਤਾਂ ਉਹਨਾਂ ਨੂੰ ਇਹੋ ਉਹਨਾਂ ਆਸ਼ਵਾਸਨ ਦਿੱਤਾ ਗਿਆ ਕਿ ਤੁਹਾਨੂੰ ਦੋਨਾਂ ਗਰੁੱਪਾਂ ਨੂੰ ਬਿਠਾ ਕੇ ਜੋ ਵੀ ਡਿਸੀਜਨ ਹੋਏਗਾ, ਪ੍ਰਸ਼ਾਸਨ ਲਏਗਾ ਜਾਂ ਸਮਾਜ ਲਵੇਗਾ, ਉਸ ਦੇ ਅਨੁਸਾਰ ਹੀ ਝੰਡਾ ਉੱਥੇ ਸਥਾ- ਲਹਿਰਾਇਆ ਜਾਵੇਗਾ ਜਾਂ ਸਥਾਪਿਤ ਕੀਤਾ ਜਾਏਗਾ। ਪਰ ਇਸ ਇੱਕ ਪਾਸੇ ਸਾਨੂੰ ਉੱਥੇ ਬਿਠਾਇਆ ਗਿਆ, ਦੂਸਰੇ ਪਾਸੇ ਉਹਨਾਂ ਨੇ ਪ੍ਰਸ਼ਾਸਨ ਦੀ ਟਾਈ ਅਪ ਦੇ ਨਾਲ, ਮਿਲੀ ਭਗਤ ਦੇ ਨਾਲ ਉੱਥੇ ਝੰਡਾ ਨੂੰ ਲਹਿਰਾ ਦਿੱਤਾ ਗਿਆ।
ਹੁਣ ਤੁਸੀਂ ਕੀ ਤੁਹਾਡਾ ਮੇਨ ਮੰਗ ਕੀ ਹੈ ਇੱਥੇ?
ਮੇਨ ਮੰਗ ਹੈ ਜੀ ਕਿ ਵੀ ਇਹ ਸਾਡਾ ਹੁਣ ਜਿਹੜੇ ਆਏ ਸਾਡੇ ਸੰਤ ਲੰਕੇਸ਼ ਜੀ ਆਏ, ਅਸ਼ੋਕ ਲੰਕੇਸ਼ ਜੀ ਆਏ ਨੇ, ਅਹ ਲੁਧਿਆਣੇ ਤੋਂ ਦਰਸ਼ਨ ਰਾਵਣ ਜੀ ਆਏ ਨੇ, ਉਹ ਸੰਤ ਸਮਾਜ ਆਇਆ ਸਾਡਾ। ਜੋ ਵੀ ਡਿਸੀਜਨ ਹੋਏਗਾ ਉਹਨਾਂ ਦਾ, ਉਹ ਸਾਰਾ ਸਮਾਜ ਮੰਨੇਗਾ, ਸਾਰਾ ਵਰਕਰ ਮੰਨੇਗਾ ਜੀ ਉਹਨਾਂ ਦਾ।
ਮੇਰਾ ਨਾਮ ਰਜੇਸ਼ ਕੁਮਾਰ ਰਾਜਾ, ਮੈਂ ਵਾਈਸ ਪ੍ਰਧਾਨ ਪੰਜਾਬ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਉੱਨੀ ਸੌ ਚੌਂਹਠ।
ਭਾਜੀ, ਕੀ ਜ਼ਰੂਰਤ ਪੈ ਗਈ ਹੈ ਤੇ ਵਾਲ ਅਹ ਜਥੇਬੰਦੀਆਂ ਨੂੰ ਭੰਡਾਰੀ ਪੁਲ ਦਾ ਧਰਨਾ ਲਾਉਣਾ ਪਿਆ?
ਦੇਖੋ ਜੀ, ਕੱਲ ਦਾ ਵਾਕਿਆ ਜਿਹੜਾ ਹੋਇਆ ਬੜਾ ਦੁਰਭਾਗਿਆਪੂਰਨ ਹੋਇਆ। ਜਿਹੜੀ ਬੇਅਦਬੀ ਕੀਤੀ ਗਈ ਹੈ ਕੁਝ ਸ਼ਰਾਰਤੀ ਤੱਤਵਾਂ ਵੱਲੋਂ, ਜੇ ਇਹੋ ਸਹਿਮਤੀ ਨਾਲ ਹੁੰਦਾ, ਸਾਰੇ ਸਮਾਜ ਨੂੰ ਲੈ ਕੇ ਚੱਲਦੇ ਨਾਲ ਇਕੱਠੇ। ਇੱਕ ਬੰਨੇ ਪ੍ਰਸ਼ਾਸਨ ਦੀ ਮਿਲੀ ਭਗਤ ਦੇ ਨਾਲ ਸਾਡੇ ਕੁਝ ਕਾਰਜਕਰਤਾ ਨੂੰ ਬਚਤ ਭਵਨ ਦੇ ਵਿੱਚ ਨਜ਼ਰ ਬੰਦ ਕਰ ਦਿੱਤਾ ਗਿਆ ਤੇ ਦੂਸਰੇ ਬੰਨੇ ਕੁਝ ਸ਼ਰਾਰਤੀ ਤੱਤਵਾਂ ਨੇ ਥੋੜੇ ਸਮਾਜ ਦੇ ਵਰਕਰਾਂ ਨੂੰ ਲੈ ਕੇ ਨਾਲ ਤੇ ਉੱਥੇ ਝੰਡੇ ਦੀ ਰਸਮ ਜਿਹੜੀ ਹੈ ਪੂਰੀ ਕਰਾਤੀ। ਇਹ ਬ- ਨਿੰਦਣਯੋਗ ਹੈ। ਅਸੀਂ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਇਹ ਸਭ ਕੁਝ ਕਰਾਇਆ, ਉਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਮਾਜ ਨੂੰ ਇੱਕ ਮੰਚ ਤੇ ਇਕਜੁੱਟ ਕੀਤਾ ਜਾਵੇ।
ਤੇ ਪ੍ਰਧਾਨ ਜੀ, ਕੀ ਸਮਝਦੇ ਕਿ ਪ੍ਰਸ਼ਾਸਨ ਨੂੰ ਨਹੀਂ ਚਾਹੀਦਾ ਸੀ ਕਿ ਦੋਨਾਂ ਦੀ ਸਹਿਮਤੀ ਨਾਲ ਹੀ ਹੋਣਾ ਚਾਹੀਦਾ, ਇੱਕ ਪਾਸੇ ਨਜ਼ਰਬੰਦ ਕਰ ਦੂਜੇ ਪਾਸੇ ਝੰਡਾ ਚੜਾ?
ਇਹ ਇਹੋ ਤਾਂ ਉਹਨਾਂ ਦੀ ਨਲਾਇਕੀ, ਉਹਦੇ ਕਰਕੇ ਜਿਹੜਾ ਧਰਨਾ ਦਿੱਤਾ ਜਾ ਰਿਹਾ ਕਿ ਸਮਾਜ ਦੀ ਨਲਾਇਕੀ ਦੇ ਕਾਰਨ ਹੀ ਸਭ ਕੁਝ ਹੋਇਆ ਹੈ ਇਹਨਾਂ।
ਹੁਣ ਅ- ਅੱਜ ਭੰਡਾਰੀ ਪੁਲ 'ਚ, ਅ, ਧਰਨਾ ਲਗਾਇਆ ਗਿਆ ਜੀ।
ਹਾਂਜੀ ਹਾਂਜੀ ਭੰਡਾਰੀ ਪੁਲ 'ਚ।
ਅ, ਹੁਣ ਅਗਰ ਨਾ ਮਸਲਾ ਤਾਂ ਅਗਲਾ ਤੁਹਾਡਾ ਸਟੈਪ ਕੀ ਹੈ ਜੀ?
ਅਗਲਾ ਸਟੈਪ ਜੋ ਸਾਡੇ ਅਹ, ਦਰਸ਼ਨ ਰਤਨ ਰਾਵਣ ਜੀ ਨੇ, ਜਿਹੜੇ ਬੁੱਧੀਜੀਵ ਨੇ, ਉਹ ਜੋ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਹੋਏਗਾ।